ਹਾਂਜੀ ਦੋਸਤੋ, ਸਵਾਗਤ ਆ ਜੀ ਤੁਹਾਡਾ jugnu PB ਗਿਆਰਾਂ YouTube channel ਤੇ। ਤੁਸੀਂ ਦੇਖਦੇ ਹੋ ਜੀ ਕਿਲ੍ਹਾ ਕਿਲ੍ਹਾ ਮੁਬਾਰਕ ਪਟਿਆਲੇ, ਮਹਾਰਾਜਾ ਭੁਪਿੰਦਰ ਸਿੰਘ ਦਾ ਕਿਲ੍ਹਾ ਇਹ। ਇਹ ਦੇਖੋ, ਇਹ ਮੇਨ ਗੇਟ ਆ ਕਿਲ੍ਹੇ ਦਾ। ਇੱਥੋਂ ਹੁਣ ਆਪਾਂ ਅੰਦਰ ਜਾਵਾਂਗੇ। ਅੰਦਰ ਆ ਗਏ ਆਪਾਂ ਕਿਲ੍ਹਾ ਮੁਬਾਰਕ। ਇਹ ਅੰਦਰਲੀ ਬਿਲਡਿੰਗ ਆ, ਦੇਖੋ ਕਿੱਡੀ ਸ਼ਾਨਦਾਰ ਬਿਲਡਿੰਗ ਆ। ਇਹ ਸੰਗਮਰਮਰ ਪੱਥਰ ਦੇ ਬਣੇ ਹੋਏ ਨੇ ਜਿਹੜੇ ਸਾਈਡਾਂ 'ਚ ਆ ਬਣੇ ਹੋਏ ਨੇ ਕੰਮ। ਇਹ ਅੰਦਰ ਚੱਲੇ ਆ ਆਪਾਂ ਬਿਲਡਿੰਗ ਦੇ ਜਿਹੜੀ ਦੇ। ਇਹ ਗੇਟ ਦੇ ਅੰਦਰ ਨਾ ਬਾਬਾ ਆਲਾ ਸਿੰਘ ਦੀ ਜੋਤ ਆ ਤੇ ਗੱਦੀ ਆ ਬਾਬਾ ਆਲਾ ਸਿੰਘ ਦੀ। ਇੱਥੇ ਅੰਦਰ ਨਹੀਂ ਜਾਣ ਦਿੰਦੇ ਹੈਗੇ ਕਿਉਂਕਿ ਬੰਦ ਕਰਿਆ ਹੋਇਆ, ਅੰਦਰ ਜਾਣ ਤੋਂ ਹੁਣ ਮਨ੍ਹਾ ਇੱਥੇ। ਦੇਖੋ ਗੇਟ ਕਿੰਨੇ ਘੈਂਟ ਸੀਗੇ ਉਹ। ਇਹ ਗੱਦੀ ਆ ਜੀ ਬਾਬਾ ਆਲਾ ਸਿੰਘ ਦੀ, ਇਹ ਗੱਦੀ ਆ। ਉਤਲੇ ਪਾਸੇ ਇਹਦੇ ਬਿਲਡਿੰਗ ਦੇ ਉੱਪਰ ਇੱਧਰ ਜੋਤ ਜਗਦੀ ਆ, ਦੇਸੀ ਘੀ 'ਚ ਜੋਤ ਜਗਦੀ ਆ, ਉਹ ਜਗਦੀ ਰਹਿੰਦੀ ਆ ਚੌਵੀ ਘੰਟੇ। ਉਹ ਸ਼ੀਸ਼ਾ ਸੀਗਾ ਪੁਰਾਣਾ ਹੀ ਲੱਗਿਆ ਹੋਇਆ, ਚੌਵੀ ਘੰਟੇ ਜਗਦੀ ਆ ਜੋਤ, ਬਾਰਾਂ ਮਹੀਨੇ ਤੀਹ ਦਿਨ ਉਹ ਜੋਤ ਨਹੀਂ ਬੰਦ ਹੁੰਦੀ। ਹੁਣ ਆਪਾਂ ਚੱਲਦੇ ਹਾਂ ਹੋਰ ਬਿਲਡਿੰਗ ਦੇਖਣ। ਇਹਦੇ ਅੰਦਰ ਤਿੰਨ ਚਾਰ ਬਿਲਡਿੰਗਾਂ ਨੇ ਕਿਲ੍ਹੇ ਦੇ ਅੰਦਰ ਹੀ ਅੰਦਰ। ਹੁਣ ਆਪਾਂ ਇੱਧਰਲੀ ਬਿਲਡਿੰਗ 'ਚ ਚੱਲੇ ਹਾਂ, ਜਿੱਥੇ ਇੱਧਰਲੇ ਪਾਸੇ ਨਾ ਅੰਦਰ ਮਹਾਰਾਜਾ ਭੁਪਿੰਦਰ ਸਿੰਘ ਦਾ ਬਹੁਤ ਸਮਾਨ ਪਿਆ, ਫੋਟੋਆਂ ਵਗੈਰਾ, ਸੀਨਰੀਆਂ, ਹੋਰ ਬਹੁਤ ਕੁਛ ਆ ਦੇਖਣ ਵਾਲਾ, ਪਰ ਇਹ ਬੰਦ ਆ ਹੁਣ ਅੰਦਰੋਂ। ਉੱਦਾਂ ਦੇਖੋ ਤੁਸੀਂ ਬਾਹਰੋਂ ਬਿਲਡਿੰਗ ਕਿੱਡੀ ਤਕੜੀ ਆ, ਕਿੰਨੀ ਪੁਰਾਣੀ ਬਿਲਡਿੰਗ ਆ। ਦੇਖੋ ਉਹ ਕਿੰਨੇ ਸੌ ਸਾਲ ਹੋ ਗਏ, ਪਰ ਇਹ ਉੱਦਾਂ ਹੀ ਖੜ੍ਹੀ ਆ। ਦੇਖੋ ਡਿਜ਼ਾਈਨ, ਦੇਖੋ ਕਲਾਕਾਰੀ, ਦੇਖੋ ਉਦੋਂ ਦੇ ਜਿਹੜੇ ਮਿਸਤਰੀ ਸੀਗੇ, ਦੇਖੋ ਉਹਨਾਂ ਨੇ ਕਿੱਡਾ ਸੋਹਣਾ ਬਣਾਇਆ ਹੋਇਆ ਅੰਦਰੋਂ ਕਿਲ੍ਹਾ। ਦੇਖੋ ਕਿਸੇ ਟਾਈਮ ਇੱਥੇ ਮਹਾਰਾਜਾ ਭੁਪਿੰਦਰ ਸਿੰਘ ਤੇ ਉਹਨਾਂ ਦੇ ਸੈਨਿਕ ਫਿਰਦੇ ਹੋਣੇ। ਇਹ ਗੱਡੀ ਆ ਮਹਾਰਾਜਾ ਭੁਪਿੰਦਰ ਸਿੰਘ ਦੀ। ਇਹ ਸਾਰਾ ਲੋਕ ਲਾਇਆ ਵਾ, ਹੁਣ ਅੰਦਰ ਦੇਖਣ ਨਹੀਂ ਦਿੰਦੇ ਹੈਗੇ ਕਿਉਂਕਿ ਇਹਦਾ ਨਾ ਮੇਨਟੇਨੈਂਸ ਰਿਪੇਅਰ ਦਾ ਕੰਮ ਚੱਲ ਰਿਹਾ ਅੰਦਰ। ਇਹ ਤੋਪ ਆ ਜੀ, ਦੇਖੋ ਇਹ ਤੋਪ ਦਾ ਮੁਰਲਾ ਹਿੱਸਾ, ਮੂੰਹ ਆ ਹੁੰਦਾ ਜਿਹੜਾ ਤੋਪ ਦਾ, ਮੂੰਹ ਆ ਤੋਪ ਦਾ। ਸਾਂਭ ਸੰਭਾਲ ਨਾ ਹੋਣ ਕਰਕੇ ਇਹ ਚੀਜ਼ਾਂ ਦੀ ਬੇਕਦਰੀ ਹੋਈ ਪਈ ਆ। ਦੇਖੋ ਕਿੱਡੀ ਵੱਡੀ ਬਿਲਡਿੰਗ ਆ ਇਹ ਅੰਦਰ ਹੀ ਅੰਦਰ। ਇੱਕ ਇੱਧਰ ਆ, ਦੇਖੋ ਬਿਲਡਿੰਗ ਕਿੱਡੀ ਉੱਚੀ ਆ ਕਿਲ੍ਹੇ ਦੇ ਅੰਦਰ। ਇੱਕ ਉਹ ਸੀਗੀ ਸਾਹਮਣੇ ਤੋਪ ਜੀ, ਇਹ ਵੀ ਟੁੱਟ ਚੁੱਕੀ ਆ ਕਿਉਂਕਿ ਸਾਂਭ ਸੰਭਾਲ ਨਹੀਂ ਕੋਈ, ਮੇਨਟੇਨੈਂਸ ਨਹੀਂ ਕੋਈ, ਕੋਈ ਦੇਖ ਰੇਖ ਨਹੀਂ ਨਾ ਹੈਗੀ ਚੀਜ਼ਾਂ ਦੀ ਸਾਂਭ ਸੰਭਾਲ।
ਇਹ ਸਾਰਾ ਕੁਝ ਸਾਬਕਾ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ, ਇਹ ਉਹਨਾਂ ਦੇ ਪੁਰਖਿਆਂ ਦਾ ਕਿਲ੍ਹਾ। ਦੇਖੋ, ਇੱਕ ਇਹ ਬਿਲਡਿੰਗ ਆ, ਉਹਦੇ ਅੰਦਰ ਕਿਲ੍ਹੇ ਦੇ। ਇਹ ਕਿਲ੍ਹੇ ਦਾ ਵੀ ਰਿਪੇਅਰ ਦਾ ਕੰਮ ਚੱਲ ਰਿਹਾ ਹੁਣ ਇੱਧਰਲੀ ਇਸ ਬਿਲਡਿੰਗ ਦਾ। ਇੱਥੇ ਨਾ ਹੋਟਲ ਖੁੱਲ੍ਹ ਗਿਆ ਹੁਣ ਇੱਕ ਅੰਦਰ, ਫਾਈਵ ਸਟਾਰ ਹੋਟਲ ਆ ਕਿਲ੍ਹਾ ਮੁਬਾਰਕ ਦੇ ਅੰਦਰ ਖੁੱਲ੍ਹਿਆ ਵਾ। ਹੁਣ ਇਹ ਬਿਲਡਿੰਗਾਂ ਨੇ ਜਿਹੜੀਆਂ ਅੰਦਰ, ਉਹਦੀ ਰਿਪੇਅਰ ਜਿਹੜੀ ਕੰਪਨੀ ਨੇ ਹੋਟਲ ਲਿਆ ਵਾ, ਖੋਲ੍ਹਿਆ ਅੰਦਰ, ਜਿਨ੍ਹਾਂ ਨੇ ਲੀਜ਼ 'ਤੇ ਲਿੱਤੀ ਆ ਇਹ ਸਾਰੀ ਜਗ੍ਹਾ, ਉਹ ਇਹਦੀ ਸਾਰੀ ਰਿਪੇਅਰ ਵਗੈਰਾ ਕਰ ਰਹੇ ਨੇ। ਦੇਖਿਆ ਜੀ ਤੁਹਾਨੂੰ, ਨੀਚੇ ਬੇਸਮੈਂਟ ਬਣੀ ਹੋਈ ਆ। ਇਹ 'ਚ ਅੱਜ ਵੀ ਉਹੀ ਪੁਰਾਣੇ ਟਾਈਮ ਦੇ ਨਾ ਉੱਪਰ ਦੇਖੋ ਗਾਰਡਰ ਤੇ ਦੂਜੇ ਵੱਡੇ ਵੱਡੇ ਸਤੀਰ ਪਏ ਹੋਏ ਨੇ। ਇਹ ਸਰਹੰਦੀ ਇੱਟ, ਛੋਟੀ ਇੱਟ ਦੀ ਬਣੀ ਵੀ ਆ ਇਹ ਕੰਧ। ਦੇਖੋ ਪਿੱਲਰ ਜਾਂ ਕੰਧਾਂ ਬਹੁਤ ਮੋਟੀਆਂ ਨੇ, ਇਹ ਬਾਹਲੀਆਂ ਮੋਟੀਆਂ ਮੋਟੀਆਂ ਕੰਧਾਂ ਨੇ ਇਹ। ਇੱਥੇ ਅੱਗ ਸੇਕਦੇ ਹੋਣੇ ਠੰਡ 'ਚ, ਜਦੋਂ ਸਿਆਲ 'ਚ ਅੱਗ ਵਗੈਰਾ ਬਾਲ ਕੇ ਜਾਂ ਕੁਛ ਬਣਾਉਣ ਵਾਸਤੇ ਜਾਂ ਹੱਥ ਸੇਕਣ ਨੂੰ ਇਹ ਬਣਿਆ ਹੋਇਆ। ਇਹ ਪਹਿਲਾਂ ਪੁਰਾਣੇ ਘਰਾਂ 'ਚ ਵੀ ਹੁੰਦੇ ਸੀਗੇ, ਜਿਹੜੇ ਵੱਡੇ ਅਮੀਰ ਲੋਕ ਹੁੰਦੇ ਸੀ ਨਾ, ਉਹਨਾਂ ਦੀਆਂ ਮਹਿਲਾਂ 'ਚ ਇਹ ਹੁੰਦੇ ਸੀਗੇ ਅੱਗੇ ਬਣੇ ਵੇ ਅੰਦਰ। ਹੁਣ ਆਪਾਂ ਅੰਦਰ ਚੱਲ ਦੇਖੋ, ਇਹ ਗਾਰਡਰ ਬਾਲੇ ਪੁਰਾਣੇ ਹੀ ਪਏ ਹੋਏ ਨੇ। ਦੇਖੋ ਕਹੀ ਜੀ ਲੱਕੜ ਆ ਇਹ, ਤੇ ਜਿਹੜੀ ਅੱਜ ਤੱਕ ਖੜ੍ਹੀ ਆ ਵੀ ਕੋਈ ਸਿਉਂਖ ਨਹੀਂ ਲੱਗੀ, ਕੁਛ ਨਹੀਂ ਹੋਇਆ। ਹੁਣ ਆਪਾਂ ਉੱਪਰ ਚੱਲੇ ਹਾਂ। ਇਹ ਸਾਹਮਣੇ ਨਾ ਇੱਕ ਰੋਸ਼ਨਦਾਨ ਟਾਈਪ ਰੱਖਿਆ ਵਾ ਵੀ ਇੱਥੋਂ ਚਾਨਣਾ ਆਉਂਦਾ, ਜਿੱਦਾਂ ਰੋਸ਼ਨਦਾਨ ਹੁੰਦੇ ਨੇ ਨਾ ਆਪਣੇ, ਇਹ ਉੱਦਾਂ। ਦੇਖੋ, ਇਹਦੇ ਵਿੱਚ ਦੀ ਚਾਨਣਾ ਆਉਂਦਾ ਅੰਦਰ। ਆਹ ਬਿਲਡਿੰਗ ਦੇ ਤੁਹਾਨੂੰ ਸਾਰੀ ਦਿਖਾਉਂਦੇ ਆ। ਇਹਦੀ ਹੁਣ ਰਿਪੇਅਰ ਚੱਲ ਰਹੀ ਆ। ਜਿਹੜੇ ਹੋਟਲ ਕੰਪਨੀ ਆ ਨਾ, ਜਿਨ੍ਹਾਂ ਨੇ ਹੋਟਲ ਖੋਲ੍ਹਿਆ ਵਾ ਇੱਥੇ, ਉਹ ਹੁਣ ਰਿਪੇਅਰ ਕਰਾ ਰਹੇ ਨੇ ਇਹਦੀ ਸਾਰੇ ਦੀ। ਦੇਖੋ, ਇਹ ਪੰਜਾਬ ਦਾ ਨਾ ਵਿਰਾਸਤੀ ਖਜ਼ਾਨਾ ਹੀ ਸਮਝੋ ਇੱਕ ਤਰ੍ਹਾਂ ਦਾ ਇਹ। ਹੁਣ ਆਪਾਂ ਇੱਦੋਂ ਵੀ ਉੱਤੇ ਚੱਲਦੇ ਹਾਂ ਤੀਜੀ ਮੰਜ਼ਿਲ 'ਤੇ। ਜਿਹੜਾ ਕੋਈ ਸਰਕਾਰ ਦਾ ਵਿਭਾਗ ਬਣਿਆ ਹੋਇਆ ਨਾ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਬਿਲਡਿੰਗਾਂ ਨੂੰ ਸਾਂਭ ਸੰਭਾਲ ਵਾਲਾ, ਉਹਨਾਂ ਉਹ ਮਹਿਕਮਾ ਕੋਈ ਕੰਮ ਕਰਦਾ ਨਹੀਂ ਹੈਗਾ, ਕੋਈ ਸਾਂਭ ਸੰਭਾਲ ਨਹੀਂ ਹੈਗੀ। ਇਹ ਬਾਜ਼ਾਰ ਆ ਜੀ, ਦੇਖੋ ਪਿਛਲੇ ਪਾਸੇ ਇੱਕ ਇੱਧਰ ਨੂੰ ਆਏ, ਦੇਖੋ ਖੂਹ ਟਾਈਪ ਬਣਿਆ ਹੋਇਆ ਰਸਤਾ, ਇਹ ਨੀਚੇ ਜਾਂਦਾ। ਆਪਾਂ ਦੂਜੇ ਪਾਸੇ ਦੀ ਉੱਪਰ ਆਏ ਸੀਗੇ ਨਾ, ਹੁਣ ਇਹ ਉੱਪਰ ਆ ਕੇ ਫੇਰ ਘੁੰਮ ਕੇ ਪੌੜੀਆਂ ਦੇ ਥਰੂ ਇਹ ਨੀਚੇ ਹੀ ਜਾਊਗਾ ਇਹ ਵੀ ਰਾਹ। ਦੇਖੋ ਖੂਹ ਟਾਈਪ ਜਾ, ਆਓ ਦੇਖੋ, ਹੁਣ ਆਪਾਂ ਆ ਗਏ ਦੂਜੀ ਮੰਜ਼ਿਲ 'ਚ, ਜਿੱਥੋਂ ਆਪਾਂ ਗਏ ਸੀ ਉਹ ਨੀਚੇ ਆ ਰਾਹ ਬਿਲਕੁਲ ਨੀਚੇ ਜਾਂਦਾ ਗਰਾਊਂਡ ਫਲੋਰ 'ਤੇ। ਇਹ ਗਿੱਲਾ ਥੋੜ੍ਹਾ ਜਿਹਾ, ਇੱਥੇ ਨਾ ਕੰਮ ਜਿਹਾ ਚੱਲ ਰਿਹਾ, ਤਾਂ ਕਰਕੇ ਨਹੀਂ ਆਪਾਂ ਇੱਧਰ ਦੀ ਜਾਂਦੇ, ਦੂਏ ਪਾਸੇ ਦੀ ਚੱਲਾਂਗੇ ਆਪਾਂ।
ਆਹ ਦੇਖੋ, ਇੰਜੀਨੀਅਰਿੰਗ ਦੇਖੋ ਕਿੱਡੀ ਜ਼ਬਰਦਸਤ ਸੀਗੀ। ਆਪਾਂ ਚੜ੍ਹੇ ਕਿੱਧਰ ਦੀਆਂ, ਘੁੰਮ ਘੁਮਾ ਕੇ ਆਪਾਂ ਆਏ ਦੇਖੋ ਕਿਹੜੇ ਰਸਤਿਆਂ ਦੀਆਂ। ਉਹ ਗੋਲ ਗੋਲ ਜਿਹੜਾ ਖੂਹ ਨੁਮਾ ਰਸਤਾ ਸੀਗਾ ਨਾ, ਉਹਦੇ ਵਿੱਚ ਦੀ ਆਏ ਆ। ਦੇਖੋ, ਆਹ ਸੁਰੰਗਾਂ ਜਿਹੀਆਂ ਬਣੀਆਂ ਹੋਈਆਂ ਨੇ, ਰਾਹ ਬਣੇ ਹੋਏ ਨੇ, ਬਹੁਤ ਰਾਹ ਨੇ ਕਿ ਬੰਦਾ ਜਾਂਦਾ ਕਿੱਧਰ ਦੀ ਆ, ਨਿਕਲਦਾ ਕਿੱਧਰ ਦੀ ਆ, ਗੁਪਤ ਰਾਹ ਬਹੁਤ ਨੇ। ਇਹ ਸਾਹਮਣੇ ਤੇ ਫੁਹਾਰੇ ਚੱਲਦੇ ਸੀਗੇ, ਦੇਖੋ ਕਿੰਨੇ ਬੜਾ ਤਕੜਾ ਕਿਲ੍ਹਾ ਸੀਗਾ ਇਹ, ਅੰਦਰੋਂ ਬਹੁਤ ਜ਼ਬਰਦਸਤ ਚੀਜ਼ ਸੀਗੀ, ਪਰ ਸਾਂਭ ਸੰਭਾਲ ਨਾ ਹੋਣ ਕਰਕੇ ਸਾਰਾ ਕੁਛ ਖੰਡਰ ਬਣ ਗਿਆ। ਚਲੋ ਇਹ ਤਾਂ ਹੁਣ ਆਹ ਦੇਖੋ, ਇਹ ਬਿਲਡਿੰਗ ਆ ਕਿੱਡੀ ਵੱਡੀ, ਅੰਦਰੇ ਅੰਦਰ ਦੋ ਤਿੰਨ ਬਿਲਡਿੰਗਾਂ ਨੇ ਅੰਦਰੇ ਅੰਦਰ ਬਣੀਆਂ ਵੀਆਂ, ਕਈ ਕਿੱਲਿਆਂ 'ਚ ਆ ਇਹ ਬਣਿਆ ਹੋਇਆ ਜਿਹੜਾ ਕਿਲ੍ਹਾ ਨਾ। ਦੇਖੋ, ਇਹ ਵੀ ਫੁਹਾਰੇ, ਇੱਥੇ ਵੀ ਫੁਹਾਰੇ ਲੱਗੇ ਹੋਏ ਸੀਗੇ ਉਹ ਸਾਹਮਣੇ। ਆਹ ਹੋਟਲ ਵਾਲਿਆਂ ਨੇ ਦੇਖੋ ਇਹਦੀ ਰਿਪੇਅਰ ਕਰੀ ਵੀ ਆ। ਇਹਦੇ ਨੀਚੇ ਨਾ ਬਿਲਕੁਲ ਠੰਡਾ, ਗਰਮੀ ਅੱਜ ਬਹੁਤ ਜ਼ਿਆਦਾ ਪਰ ਇੱਥੇ ਗਰਮੀ ਨਹੀਂ ਲੱਗਦੀ ਹੈਗੀ, ਬਿਲਕੁਲ ਠੰਡਾ ਪਿਆ ਇੱਥੇ ਇਹਦੇ ਨੀਚੇ। ਇਹਦੇ ਹੋਟਲ ਖੁੱਲ੍ਹਿਆ ਫਾਈਵ ਸਟਾਰ ਰਨਵਾਸ, ਰਨਵਾਸ ਹੋਟਲ ਖੁੱਲ੍ਹਿਆ ਅੰਦਰ ਇਹਦੇ।